ਇਹ ਆ ਜਿਹੜਾ ਬੰਨ੍ਹ ਦੇ ਨਾਲ ਬਿਲਕੁਲ ਰਸਤਾ, ਟਰੈਕਟਰ ਲੱਗੇ ਹੋਏ ਆ, ਪੂਰਾ ਜੱਦੋ ਜਹਿਦ ਨਾਲ ਕੰਮ ਚੱਲ ਰਿਹਾ। ਉਹ ਉੱਪਰ ਬੰਨ੍ਹ ਆ। ਦੇਖੋ ਕਿੱਦਾਂ ਟਰੈਕਟਰ ਸੇਵਾ 'ਚ ਲੱਗੇ ਹੋਏ ਆ, ਦੂਰ ਤੱਕ ਲਾਈਨਾਂ ਲੱਗੀਆਂ ਜੀ। ਵਾਹ ਜੀ ਵਾਹ। ਜਿੱਦਾਂ ਦਰਖਤ ਬੰਨ੍ਹ ਬੰਨ੍ਹ ਕੇ ਲੈ ਕੇ ਜਾ ਰਹੇ ਆ। ਉਹ ਨਾਲ ਸਾਹਮਣੇ ਪੁਲ ਆ, ਹਾਂ ਬੰਨ੍ਹ। ਆਹ ਦੇਖੋ, ਬਹੁਤ ਵੱਡੀ ਸੇਵਾ।
ਤੇ ਹੁਣ ਪਤਾ ਕਿੱਥੇ ਆ?
ਤੇ ਕਿੱਦਾਂ ਪਿੰਡਾਂ ਵਿੱਚੋਂ ਸੇਵਾ ਆ ਰਹੀ ਆ, ਥੈਲੇ ਭਰ ਭਰ ਕੇ ਆ ਰਹੇ ਆ। ਜਿਹੜੇ ਵੀ ਸੱਜਣ ਦੇਖਦੇ ਆ, ਤੁਸੀਂ ਵੀ ਸੇਵਾ ਜ਼ਰੂਰ ਪਹੁੰਚੋ। 1 ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਜੀ ਇੱਦਾਂ ਹੀ ਦਰਖਤਾਂ ਦੀਆਂ, ਜਿਹੜੇ ਟੋਚਨ ਪਾ ਕੇ ਲੈ ਕੇ ਆ ਰਹੇ, ਨਾਲ ਥੈਲੇ, ਰੇਤਾ। ਪਿੰਡ ਧੈਂਗੜਪੁਰ ਤੱਕ ਵੀ ਪੂਰਾ ਲਾਈਨਾਂ ਲੱਗੀਆਂ। ਇਹ ਹੈ ਜੀ ਪਿੰਡ ਧੈਂਗੜਪੁਰ। ਇੱਥੇ ਬੜਾ ਲੋਕਾਂ ਵੱਲੋਂ ਪੂਰਾ 1 ਕਿਲੋਮੀਟਰ, 1.25 ਕਿਲੋਮੀਟਰ ਦੀ ਲਾਈਨ ਆ ਟਰਾਲੀਆਂ ਦੀ।